ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਮਹਿਲ ਵਰਗੀ ਕੋਠੀ ਦੇ ਵਿੱਚ ਹੀ ਜੋ ਹੈ ਦੁੱਧ, ਨਕਲੀ ਦੁੱਧ ਬਣਾਉਣ ਦੀ ਫੈਕਟਰੀ ਇਸ ਵਿਅਕਤੀ ਨੇ ਲਗਾਈ ਹੋਈ ਸੀ। ਤਾਂ ਮੌਕੇ ਤੋਂ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਹਜ਼ਾਰਾਂ ਲੀਟਰ ਜੋ ਇਸ ਤਰੀਕੇ ਦੇ ਨਾਲ ਨਕਲੀ ਦੁੱਧ ਦੀ ਸਪਲਾਈ ਕਰਦੇ ਸੀ। ਤਾਂ ਅੱਜ ਸਿਹਤ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਤੇ ਛਾਪੇਮਾਰੀ ਕੀਤੀ ਗਈ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਦੇ ਕੋਲੋਂ ਇਹ ਜੋ ਹੈ ਸਮਾਨ ਵੀ ਬਰਾਮਦ ਕੀਤਾ ਗਿਆ, ਨਕਲੀ ਦੁੱਧ ਵੀ ਬਰਾਮਦ ਕੀਤਾ ਗਿਆ ਤੇ ਨਾਲ ਹੀ ਨਾਲ ਜੋ ਹੋਰ ਵੀ ਉਪਕਰਨ ਮੌਕੇ ਤੋਂ ਬਰਾਮਦ ਕੀਤੇ ਗਏ ਨੇ। ਤੇ ਮੌਕੇ ਤੋਂ ਹੀ ਦੱਸਿਆ ਜਾ ਰਿਹਾ ਕਿ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਦੱਸ ਦਈਏ ਕਿ ਜੋ ਇਹ ਵਿਅਕਤੀ ਸੀਗਾ ਹਰਦੀਪ ਸਿੰਘ ਨਾਂ ਦਾ, ਜੋ ਵੇਰਕਾ ਸੁਸਾਇਟੀ ਦੇ ਵਿੱਚ ਸੈਕਟਰੀ ਸੀਗਾ, ਇਸ ਦੇ ਵੱਲੋਂ ਰੋਜ਼ਾਨਾ 3000 ਲੀਟਰ ਜੋ ਦੁੱਧ ਨੂੰ ਇਕੱਠਾ ਕਰਕੇ ਉਸ ਦੇ ਵਿੱਚ ਇਹ ਪਾਉਂਦਾ ਸੀਗਾ। ਤੇ ਉਸ ਤੋਂ ਬਾਅਦ ਦੱਸਿਆ ਇਹ ਵੀ ਜਾ ਰਿਹਾ ਕਿ ਸਰਕਾਰੀ ਦੁੱਧ ਇਹ ਜੋ ਹੈ ਵੇਰਕਾ ਫੈਕਟਰੀ ਦੇ ਵਿੱਚ ਇਕੱਠਾ ਕਰਕੇ ਪਾਉਂਦਾ ਸੀ। ਤਾਂ ਕਿੰਨਾ ਇਹ ਜੋ ਹੈ ਦੁੱਧ ਨਕਲੀ ਪਾਉਂਦਾ ਸੀ, ਕਿੰਨਾ ਅਸਲੀ ਪਾਉਂਦਾ ਸੀ, ਇਹ ਤਾਂ ਜਾਂਚ ਦਾ ਵਿਸ਼ਾ, ਪਰ ਮੌਕੇ ਤੋਂ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ, ਜਿਹੜਾ ਵੱਡੀ ਮਾਤਰਾ ਦੇ ਵਿੱਚ ਘਰ ਦੇ ਵਿੱਚ ਹੀ ਨਕਲੀ ਦੁੱਧ ਬਣਾਉਣ ਦਾ ਕੰਮ ਕਰਦੇ ਸੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ, ਮਹਿਲ ਵਰਗੀ ਇਹਨਾਂ ਦੀ ਕੋਠੀ ਆ, ਜਿਸ ਦੇ ਵਿੱਚ ਇਹ ਅੰਦਰ ਇਹਨਾਂ ਨੇ ਪੂਰੇ ਦਾ ਪੂਰਾ ਜੁਗਾੜ ਲਾ ਰੱਖਿਆ ਸੀ। ਤੇ ਉਸ ਦੇ ਵਿੱਚੋਂ ਹੁਣ ਪੁਲਿਸ ਦੇ ਵੱਲੋਂ ਇੱਕ ਛੋਟਾ ਹਾਥੀ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜੋ ਆ ਕੈਨੀਆਂ ਵੀ ਰੱਖ ਰੱਖੀਆਂ ਸੀ ਤੇ ਨਾਲ ਹੀ ਨਾਲ ਹੋਰ ਵੀ ਘਿਓ ਦੇ ਟੀਨ ਵੀ ਰੱਖ ਰੱਖੇ ਸੀ ਕਿ ਬੇਕਿੰਗ ਸੋਡਾ ਵੀ, ਇਸ ਤਰੀਕੇ ਦੇ ਹੋਰ ਵੀ ਉਪਕਰਨ ਵੀ ਰੱਖ ਰੱਖੇ ਸੀ, ਜਿਸ ਦੇ ਨਾਲ ਇਹ ਮਿਕਸਰ ਵਗੈਰਾ, ਜਿਸ ਦੇ ਨਾਲ ਦੁੱਧ ਨੂੰ ਮਿਕਸ ਕਰਕੇ ਇਹ ਨਕਲੀ ਦੁੱਧ ਤਿਆਰ ਕਰਦੇ ਸੀ।